Hello ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Grewal Punjabi Vlogs ਤੇ ਸਵਾਗਤ ਹੈ ਤੁਹਾਡਾ। ਤੇ ਅੱਜ ਦੁਸਹਿਰੇ ਦਾ ਦਿਨ ਹੈ, ਹੈਪੀ ਦੁਸਹਿਰਾ ਸਾਰਿਆਂ ਨੂੰ। ਤੇ ਇੱਕ ਵੀਡੀਓ ਇੱਥੇ ਐਂਡ ਕਰਕੇ ਸਾਂਝੀ ਦੇਰ ਨਾਲ ਹੀ ਸਾਂਝੀ ਤੇਰ ਕੇ ਆਈ ਸੀ ਨਾ ਪਹਿਲਾਂ, ਤੇ ਹੁਣ ਕਰੀਏ ਦੂਜੀ ਵੀਡੀਓ ਸਟਾਰਟ।
ਹੂੰ।
ਹੁਣ ਅਸੀਂ ਲੱਗੇ ਹੋਏ ਆ ਮਟਰ ਕੱਢਣ। ਅੱਜ ਰੋਟੀ ਮਤਲਬ ਦੁਸਹਿਰੇ ਦਾ ਦਿਨ ਹੈ ਨਾ, ਤਾਂ ਕਰਕੇ ਆਪਾਂ ਗੁਰਦੁਆਰਾ ਸਾਹਿਬ ਰੋਟੀ ਭੇਜਣੀ ਹੁੰਦੀ ਆ ਤੇ ਦੁਸਹਿਰੇ ਦਾ ਤਿਉਹਾਰ ਮਨਾਉਣੇ ਹੁੰਦੇ ਆ। ਤੇ ਬਸ ਇਹ ਹੁੰਦਾ ਵੀ ਸਬਜ਼ੀ ਬਣਾ ਲਈਏ।
ਤੂੰ ਤਾਂ ਨਾਲ
ਮੈਂ ਸੰਦੀਪ ਨੂੰ ਕਿਹਾ, ਮੈਂ ਕਿਹਾ ਉੱਠ ਖੜੋ ਤੁਸੀਂ ਮੇਰੇ ਨਾਲ ਸਬਜ਼ੀ ਦੀ ਪਹਿਲਾਂ, ਕਿਉਂਕਿ ਅਸੀਂ ਉਧਰੋਂ ਆਏ ਆ। ਹੁਣ ਆ ਕੇ ਫਿਰ ਸਾਫ ਸਫਾਈ ਦਾ ਨਾਲ ਰਵਨੀਤ ਵੀ ਆ ਕੇ ਕੁਛ ਟਾਈਮ ਪੈ ਗਿਆ, ਉਹਨੂੰ ਬੁਖਾਰ ਹੋ ਗਿਆ ਕੱਲ ਸਕੂਲ 'ਚ, ਦਵਾਈ ਦਵਾ ਕੇ ਲਿਆਂਦੀ ਆ। ਤੇ ਉਹ ਵੀ ਹੁਣ ਉੱਠ ਕੇ ਮੇਰੇ ਨਾਲ ਝਾੜੂ ਪੋਚਾ ਕਰਾ ਦੂ। ਸੰਦੀਪ ਨੂੰ ਮੈਂ ਕਿਹਾ ਤੁਸੀਂ ਮਟਰ ਕੱਢ ਦਿਓ, ਚੱਲ ਮੈਂ ਲਸਣ ਛਿੱਲ ਲੈਣੀ ਆ, ਕਿਉਂਕਿ ਰਾਤ ਅਸੀਂ ਹਨੇਰੇ ਹੋਏ ਸ਼ੇਰਪੁਰੋਂ ਆਏ, ਤਾਂ ਕਰਕੇ, ਨਹੀਂ ਤਾਂ ਰਾਤ ਸਬਜ਼ੀ ਦੀ ਤਿਆਰੀ ਕਰ ਲੈਂਦੇ। ਫਿਰ ਇਹ ਸੀ ਵੀ ਟਾਈਮ ਨਾਲ ਸੌਂ ਸੌਂਗੇ, ਸਵੇਰੇ ਅੱਜ ਸਾਢੇ ਤਿੰਨ ਫੇਰ ਉੱਠਣਾ ਸੀਗਾ। ਤੇ ਚਲੋ ਜੀ ਹੁਣ ਕਰ ਲਈ।
ਤੁਸੀਂ ਉੱਧਰ ਵੀ ਜਾਣਾ ਸੀ ਨਾ।
ਹਾਂਜੀ ਹਾਂ, ਤੇ ਵੀਡੀਓ ਸਟਾਰਟ ਕਰ ਲਈ। ਜਰੂਰ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਹਨਾ, ਆਪਣੀਆਂ ਜਿਹੜੀਆਂ ਵੀਡੀਓਜ਼ ਨੇ ਕਿਸ ਤਰ੍ਹਾਂ ਦੀ ਹੁੰਦੀਆਂ ਨੇ। ਤੇ ਬਾਕੀ ਚਲੋ ਜੀ ਦਿਨੇ ਮਨਾਉਣੇ ਆ ਦੁਸਹਿਰਾ ਹਨਾ, ਨਾਲੇ ਕਰਦੇ ਆ ਤੁਹਾਡੇ ਨਾਲ ਸ਼ੇਅਰ ਕਿਸ ਤਰ੍ਹਾਂ ਦਾ ਸਾਡਾ ਜਿਹੜਾ ਪਿੰਡ ਵਾਲਿਆਂ ਦਾ ਤਿਉਹਾਰ ਹੁੰਦੇ ਨੇ ਦੁਸਹਿਰੇ ਦੇ, ਤੇ ਆਮ ਘਰਾਂ ਦੇ ਵਿੱਚ ਸਾਡਾ ਕਿਸ ਤਰ੍ਹਾਂ ਦਾ ਜਿਹੜਾ ਦੁਸਹਿਰਾ ਹੁੰਦਾ। ਮੈਂ ਤਾਂ ਕਦੇ ਦੁਸਹਿਰਾ ਦੇਖਣ ਗਈ ਨਹੀਂ ਹੈਗੀ, ਇਹ ਤਾਂ ਹੈਗਾ ਮੈਂ ਕਦੇ ਨਹੀਂ ਜ਼ਿੰਦਗੀ 'ਚ ਦੁਸਹਿਰਾ ਦੇਖਣ ਗਈ ਵਿਆਹ ਤੋਂ ਬਾਅਦ। ਬਸ ਇੱਕ ਵਾਰ ਇੱਥੇ ਸ਼ੇਰਪੁਰ ਹਨਾ ਸਾਡੇ, ਮਤਲਬ ਇੱਥੇ ਵਾਲੇ ਮਾਸੀ ਜੀ ਦਾ ਘਰ ਆ ਬਿਲਕੁਲ ਉੱਥੇ ਜਿੱਥੇ ਮੰਡੀ ਦੇ ਸਾਹਮਣੇ ਹੈ ਨਾ ਜੀ, ਹਨਾ।
ਹੂੰ। ਹਾਂ, ਉੱਥੇ ਅੱਗੇ ਦਾ ਦੁਸਹਿਰਾ ਉਹਨਾਂ ਦੇ ਘਰ ਸਾਹਮਣੇ ਲੱਗਦੇ, ਹੁਣ ਥੋੜ੍ਹੇ ਜਿਹੇ ਗੈਪ ਨਾਲ, ਹੁਣ ਥੋੜ੍ਹੇ ਜਿਹੇ ਫਰਕ ਨਾਲ।
ਤਾਂ ਦਾ ਮੂੰਹ ਚੱਕ ਲਓ। ਤੇ ਉੱਥੇ ਆ ਨਾ ਮਾਸੀ ਜੀ ਦਾ ਘਰ ਆ, ਇੱਕ ਵਾਰ ਅਸੀਂ ਉੱਥੇ ਜ਼ਰੂਰ ਗਏ ਸੀ, ਉਹ ਵੀ ਉਹਨਾਂ ਦੇ ਕੋਠੇ ਤੇ ਖੜੇ।
ਹੁਣ ਤਾਂ
ਸੰਦੀਪ ਹੁਣੀ ਤਾਂ ਚਲੇ ਗਏ ਸੀ ਦੁਸਹਿਰਾ ਦੇਖਣ ਅੰਦਰ, ਤੇ ਅਸੀਂ ਤਾਂ ਬਸ ਸਿਰਫ ਕੋਠੇ ਤੇ ਖੜ ਕੇ ਕੋਠੇ ਤੇ ਖੜ ਕੇ ਦੇਖਿਆ ਸੀਗਾ।
ਹੂੰ, ਹਾਂ, ਉਦੋਂ ਉਹਨਾਂ ਦੇ ਸਾਹਮਣੇ ਹੀ ਲੱਗਦਾ ਸੀ।
ਰਵਨੀਤ ਉਦੋਂ ਹੈ ਨਹੀਂ ਸੀ, ਹੈਗਾ ਸੀ ਰਵਨੀਤ? ਹੈਗਾ ਸੀਗਾ ਮੈਨੂੰ ਲੱਗਦਾ ਛੋਟਾ ਜਿਹਾ, ਇੰਨਾ ਮੇਰੇ ਯਾਦ ਨਹੀਂ। ਤੇ ਉਹ ਸੀਗਾ ਬਸ ਉਹਨਾਂ ਦੇ ਕੋਠੇ ਤੇ ਖੜ ਕੇ ਦੇਖਿਆ ਸੀ, ਬਸ ਇੰਨਾ ਕੁ ਦਿਸਿਆ ਸੀਗਾ ਵੀ ਰਾਵਣ ਨੂੰ ਅੱਗ ਲੱਗ ਗਈ। ਹੋਰ ਤਾਂ ਨਹੀਂ, ਮੈਂ ਕਦੇ ਜ਼ਿੰਦਗੀ 'ਚ ਦੁਸਹਿਰਾ ਨਹੀਂ ਦੇਖਿਆ, ਨਾ ਮੈਂ ਕਦੇ ਕੋਈ ਸਿਨੇਮਾ ਵਗੈਰਾ, ਸਿਨੇਮਾ ਕਹਿੰਦੇ ਨੇ, ਥੀਏਟਰ ਕਹਿੰਦੇ ਨੇ, ਤੇ ਨਾ ਮੈਂ ਉਹ ਦੇਖਿਆ ਕਦੇ।
ਹੁਣ ਤਾਂ ਆਤਿਸ਼ਬਾਜ਼ੀਆਂ ਮਗਰ ਪੈ ਜਾਂਦੇ ਨੇ ਹੁਣ।
ਮੈਂ ਫਿਲਮ ਨਹੀਂ ਦੇਖੀ ਹੈਗੀ ਬਾਹਰ ਕਿਤੇ ਵੀ ਜ਼ਿੰਦਗੀ 'ਚ, ਐਡੀ ਵੱਡੀ ਜ਼ਿੰਦਗੀ ਹੋ ਗਈ ਨਾ। ਸਹੀ ਗੱਲ ਆ, ਮੈਂ ਨਹੀਂ ਦੇਖੀ ਹੈਗੀ। ਮੇਰੇ ਉਂਗਲਾਂ ਜਿਹੀਆਂ ਕੀ ਮਾਰਦੇ ਹੋ ਵੀ ਐਂ ਕਿਉਂ ਦੱਸਦੇ ਆ?
ਬਸ ਇਹਨੂੰ ਪੱਟਾਂਗੇ ਪੂਰਾ ਹੋ ਹੂੰ ਦੇਖੀ।
ਮੈਂ ਨਹੀਂ ਕਿਉਂ ਲੈ ਸੰਦੀਪ ਕਹਿੰਦੇ ਤੂੰ ਐ ਨਾ ਦੱਸ ਵੀ ਮੈਂ ਕਦੇ ਸਿਨੇਮੇ 'ਚ ਫਿਲਮ ਨਹੀਂ ਦੇਖੀ। ਮੈਂ ਕਿਹਾ ਕਿਉਂ ਦੱਸਣ ਨਾ ਦੱਸਣ ਵਾਲੀ ਕੀ ਗੱਲ ਆ ਇਹਦੇ ਵਿੱਚ, ਜਦੋਂ ਮੈਂ ਨਹੀਂ ਦੇਖੀ ਹੈ ਨਾ। ਮੈਂ ਇੱਕ ਸਿੰਪਲ ਕੁੜੀ ਆ, ਮੈਨੂੰ ਨਾ ਪਹਿਲਾਂ ਪੇਕਿਆਂ ਦੇ ਘਰੇ ਤੇ
ਮੈਂ ਤਾਂ ਐਂ ਕਹਿੰਦਾ ਸੀ ਵੀ ਤੂੰ ਐਂ ਨਾ ਦੱਸ ਵੀ ਮੈਂ ਟੀ ਵੀ ਤੇ ਵੀ ਕਦੇ ਫਿਲਮ ਨਹੀਂ ਦੇਖੀ, ਵੀ ਇਹ ਵੀ ਦੱਸ ਨਾਲ
ਟੀਵੀ ਤੇ ਵੀ ਘੱਟ ਦੇਖੀ, ਟੀਵੀ ਤੇ ਵੀ ਘੱਟ ਦੇਖਦੀ ਆ, ਕਿਉਂਕਿ ਮੇਰੇ ਕੋਲ ਟਾਈਮ ਮੈਨੂੰ ਐ ਹੁੰਦਾ ਵੀ ਟਾਈਮ ਜਾਂ ਕੀ ਵੇਸਟ ਕਰਨਾ ਇੰਨਾ।
ਵੀ ਇਕੱਲਾ ਸਿਨੇਮੇ ਨਹੀਂ, ਵੀ ਟੀਵੀ ਤੇ ਵੀ ਨਹੀਂ ਦੇਖੀ ਕਦੇ, ਐਂ ਕਹਿ, ਮੈਂ ਤਾਂ ਐਂ ਕਹਿਣਾ।
ਜੇ ਮੇਰੇ ਨਾਲ ਕੋਈ ਦੇਖੇ, ਸਾਰੀ ਫੈਮਿਲੀ ਹੈ ਨਾ ਦੇਖੇ, ਤਾਂ ਮੈਂ ਫਿਲਮ ਵਗੈਰਾ ਕੋਈ ਵੀ ਚੀਜ਼ ਦੇਖਦੀ ਹੁੰਨੀ ਆ।
ਤੇ ਇਕੱਲੀ ਦਾ ਮੇਰਾ ਜੀ ਨਹੀਂ ਕਰਦਾ ਹੈਗਾ। ਬਾਕੀ ਫਿਰ ਇਹਦੇ ਵਿੱਚ ਨਾ ਦੱਸਣ ਵਾਲੀ, ਕਿਉਂਕਿ ਮੈਨੂੰ ਪੇਕੇ ਘਰੇ ਤਾਂ ਕਿਸੇ ਨੇ ਕੀ ਜਾਣ ਦੇਣਾ ਸੀ ਹਨਾ, ਸਹੁਰੇ ਘਰੇ ਵੀ ਨਹੀਂ ਮੈਨੂੰ ਇਹ ਕਦੇ ਲੈ ਕੇ ਗਏ ਕਿਤੇ।
ਮੈਂ ਤਾਂ ਇਹੀ ਗੱਲ ਕਹਿੰਦਾ ਸੀ ਵੀ ਸਿਨੇਮਿਆਂ ਦਾ ਆਰਡਰ ਹੈਗਾ ਵੀ ਟੀਵੀ ਤੇ ਵੀ ਨਹੀਂ ਦੇਖੀ ਕਦੇ। ਆਹ ਚੱਕ ਤੇਰੇ ਮਟਰ।
ਵੈਸੇ ਮੇਰਾ ਜੀ ਵੀ ਨਹੀਂ ਕਰਦਾ ਹੈਗਾ ਤੇ ਮੈਨੂੰ ਐਂ ਵੀ ਸਾਰੇ ਨਾਲ ਹੋਣ। ਚਲੋ ਜਦੋਂ ਸਾਰੀ ਫੈਮਿਲੀ ਆਪਾਂ ਹੁੰਨੇ ਆ ਇਕੱਠੇ ਆ ਨਾ, ਫਿਰ ਤਾਂ ਵਧੀਆ ਵੀ ਲੱਗਦਾ। ਚਲੋ ਠੀਕ ਆ ਜੀ, ਅੱਜ ਦੁਸਹਿਰੇ ਦਾ ਦਿਨ ਆ, ਹੋਰ ਹੀ ਗੱਲਾਂ ਲੈ ਕੇ ਬੈਠ ਗਏ। ਲਓ ਜੀ, ਸਬਜ਼ੀ ਧਰ ਲਈ ਤੇ ਸਬਜ਼ੀ ਤਿਆਰ ਕਰਕੇ ਧਰ ਲਈ, ਇੱਧਰ ਖੀਰ ਧਰਤੀ, ਬਸ ਹੁਣ ਪ੍ਰਸ਼ਾਦ ਬਣਾ ਦੂੰਗੀ। ਆਲੂ ਮਟਰ ਬਣਾਉਣੀ ਆ ਅੱਜ ਮੈਂ। ਤੇ ਮਸਾਲਾ ਪਾਤਾ, ਬਸ ਮਸਾਲਾ ਪੱਕਦਾ, ਖੀਰ ਵੀ ਸਿਮ ਸਿਮ ਤੇ ਕਰਕੇ ਰੱਖੀ ਪਈ ਆ। ਖੀਰ ਬਣ ਜੂ, ਬਸ ਨਾਲ ਦੀ ਨਾਲ ਪ੍ਰਸ਼ਾਦ ਬਣਾ ਕੇ ਮੱਥਾ ਟੇਕ ਲੂ। ਆਹ ਲੰਚ ਬਾਕਸ, ਆਹ ਟਿਫਨ ਲਿਆਂਦਾ ਕੱਲ, ਫਿਰ ਇਹਦੀ ਸਿਲੈਕਸ਼ਨ ਹੋਈ। ਬਾਕੀ ਸ਼ਾਪਿੰਗ ਦਾ ਸਮਾਨ ਵੀ ਮੈਂ ਸਾਰਾ ਸ਼ੇਅਰ ਕਰੂੰਗੀ। ਤੇ ਆਹ ਲੈ ਲਿਆ ਸੀ ਛੇ ਡੱਬੇ ਵਾਲਾ, ਗੁਰਦੁਆਰਾ ਸਾਹਿਬ ਰੋਟੀ ਭੇਜਣ ਨੂੰ। ਅੱਜ ਇਹਦੀ ਸ਼ੁਰੂਆਤ ਕਰ ਲਾਂਗੇ, ਰੋਟੀ ਬਣਾ ਕੇ ਫਿਰ ਇਹ 'ਚ ਹੀ ਭੇਜ ਦੂੰਗੀ ਮੈਂ, ਤੇ ਨਾਲੇ ਫਿਰ ਮੱਥਾ ਟੇਕਦੇ ਆ। ਰਵਨੀਤ ਨੇ ਪਾਣੀ ਕੱਟਿਆ, ਪਾਣੀ ਕੱਟ ਕੇ ਪੀਂਦੀ ਹੈ। ਇਹਦਾ ਨਾ ਗਲਾ ਖਰਾਬ ਹੋਇਆ ਪਿਆ, ਬਹੁਤ ਜ਼ਿਆਦਾ ਹੀ ਗਲਾ ਖਰਾਬ ਹੋ ਗਿਆ। ਇਹਨੇ ਪਾਣੀ ਨਿੱਘਾ ਜਿਹਾ ਕੋਸਾ ਜਿਹਾ ਕਰਕੇ ਥਾਲ 'ਚ ਪਾ ਕੇ ਕਰਦ ਨਾਲ ਕੱਟਿਆ ਤੇ ਹੁਣ ਉਹਨੂੰ ਪੀਊਗੀ। ਕਹਿੰਦੇ ਇਹਦੇ ਨਾਲ ਜਿਹੜਾ ਗਲਾ ਉਹ ਠੀਕ ਹੋ ਜਾਂਦਾ। ਮਸਾਲਾ ਵੀ ਉਹ ਹੋ ਗਿਆ, ਪੱਕ ਗਿਆ। ਲਓ ਜੀ, ਸਬਜ਼ੀ ਰੱਖਤੀ, ਬਸ ਇੱਕ ਦੋ ਸੀਟੀਆਂ ਮਰਵਾ ਦੂੰ ਤੇ ਖੀਰ ਨੂੰ ਵੀ ਰੇਜਾ ਪਈ ਹੈ। ਬਸ ਹੁਣ ਸਬਜ਼ੀ ਮੈਂ ਕੁੱਕਰ 'ਚ ਹੀ ਬਣਾਉਣੀ ਹੁੰਦੀ ਆ ਤਰੀ ਵਾਲੀ ਸਬਜ਼ੀ। ਮੇਰੇ ਕੋਲ ਸਟੀਲ ਦਾ ਕੁੱਕਰ ਆ ਤੇ ਮੈਂ ਕੱਲ ਸੰਦੀਪ ਨੂੰ ਕਹਿੰਦੀ ਸੀ, ਮੈਂ ਕਿਹਾ ਪਿੱਤਲ ਦਾ ਲੈ ਦਿਓ, ਮੈਂ ਕੁੱਕਰ ਵਾਲਾ ਯੂਜ਼ ਕਰਦੀ ਆ।
ਥੋੜੀ ਜਿਹੀ ਪਤਲੀ ਰੱਖੀ।
ਤੇ ਬਾਕੀ ਤੁਸੀਂ ਦੱਸੋ ਹਨਾ ਵੀ ਠੀਕ ਰਹੂਗਾ ਪਿੱਤਲ ਦੇ, ਜਿਵੇਂ ਆਪਣੇ ਪਤੀਲੇ ਹੁੰਦੇ ਸੀਗੇ ਉਸ ਤਰ੍ਹਾਂ ਵੀ ਕੁੱਕਰ ਠੀਕ ਰਹੂਗਾ ਆਪਾਂ ਨੂੰ ਵਰਤਣ ਵਾਸਤੇ ਰਸੋਈ 'ਚ? ਕਿਉਂਕਿ ਮੈਂ ਇਸ ਜੋ ਗੈਸ ਦੇ ਅੰਦਰ ਕੰਮ ਕਰਦੀ, ਮੈਂ ਉਹ ਤਾਂ ਵੈਸੇ ਸਟੀਲ ਦਾ ਵਰਤਦੀ ਹਾਂ, ਇਹ ਇਹ ਤੇ ਵੀ ਚੱਲਦਾ, ਇੰਡਕਸ਼ਨ ਤੇ ਵੀ ਚੱਲਦਾ। ਤੇ ਆ ਵੀ ਮੈਂ ਉਹੀ ਵਰਤ ਇਹ ਟਾਈਪ ਲਈ ਆ, ਇਹ 'ਚ ਕੋਈ ਚੀਜ਼ ਵੀ ਹੇਠਾਂ ਨਹੀਂ ਲੱਗਦੀ। ਜਿਵੇਂ ਹੁਣ ਮੈਂ ਸਿਮ ਤੇ ਕਰਕੇ ਰੱਖਤਾ ਤੇ ਇਹ ਸਿਮ ਸਿਮ ਤੇ ਬਸ ਰਿੱਝੀ ਜਾਣਾ, ਪੱਕ ਜਾਣੀ ਆ ਖੀਰ। ਹੁਣ ਮੈਂ ਬਾਹਰ ਮੱਥੇ ਦੀ ਤਿਆਰੀ ਕਰ ਦਿੰਨੀ ਆ ਹਨਾ, ਮੱਥਾ ਟੇਕਣ ਵਾਸਤੇ ਜਿਹੜਾ ਥਾਂ ਉਹ ਸਾਫ਼ ਕਰਕੇ ਪੋਚਾ ਫੇਰਨਾ, ਪਾਂਡੂ ਪਾਂਡੂ ਮਿੱਟੀ ਫੇਰਨੀ ਆ। ਤੇ ਉਹਨਾਂ ਚਿਰ ਮੇਰੀ ਆਹ ਸਬਜ਼ੀ ਨੂੰ ਸੀਟੀਆਂ ਲੱਗ ਜਾਣਗੇ, ਖੀਰ ਬਣ ਜੂ। ਫਿਰ ਮੈਂ ਆ ਕੇ ਪ੍ਰਸ਼ਾਦ ਬਣਾ ਕੇ ਫਿਰ ਮੱਥਾ ਟੇਕ ਲਾਂਗੇ। ਉਰੇ ਜੇ ਲਾ ਲਈਏ ਪੋਚਾ ਇੱਥੇ ਹੈ ਨਾ, ਗੰਨੇ ਵੀ ਪੱਟਣੇ ਨੇ, ਉਰੇ ਰੱਖੇ ਜਾਣਗੇ ਗੰਨੇ ਕੋਲੇ।
ਲਾ ਲੈ। ਹੂੰ। ਕੋਈ ਨਹੀਂ, ਗੰਨੇ ਬਥੇਰੇ।
ਹਾਂ, ਉਰੇ ਲਾ ਦਿੰਦੇ। ਬਸ ਆਹ ਅੱਗ ਵੀ ਬਣਨ ਵਾਲੀ ਆ, ਖੀਰ ਬਣ ਗਈ, ਸਬਜ਼ੀ ਵੀ ਬਣ ਗਈ, ਬਸ ਮੈਂ ਪ੍ਰਸ਼ਾਦ ਬਣਾ ਦਿੰਨੀ ਆ, ਫਿਰ ਮੱਥਾ ਟੇਕ ਲੈਂਦੇ ਆ, ਫਿਰ ਫੜਾਇਆ ਤੁਸੀਂ ਰੋਟੀ।
ਠੀਕ ਹੈ। ਹਾਂ,
ਆਹ ਉਦਣ ਮੈਂ ਇੰਨੀ ਜਲਬ ਪੱਟੀ, ਫੇਰ ਵੀ ਆ ਫਰਸ਼ ਤੇ ਰਹਿ ਗਈ।
ਲਾਉਣਾ ਜ਼ਰੂਰੀ ਹੁੰਦਾ। ਕੋਈ ਨਹੀਂ, ਹੋ ਜੂ ਠੀਕ ਇਹ ਵੀ।
ਇੰਨੇ ਸੁੱਕ ਜੂਗਾ ਥਾਂ।
ਮੇਰੀ ਲੈ ਜਾ।
ਬਸ ਇੰਨੇ ਪੋਚਾ ਸੁੱਕ ਜੂਗਾ, ਮੱਥਾ ਮੱਥੇ ਵੇਲੇ ਨੂੰ ਸੁੱਕ ਜੂ।
ਸੁੱਕ ਜੂ, ਏਡੀ ਵੀ ਕੀ ਗੱਲ ਹੈ।
ਬਸ ਆ ਵੀ ਪੱਕ ਗਏ ਗੋਹੇ ਜੀ। ਉਹ ਪੱਟ ਲਓ ਬਸ, ਦੋ ਮੁੱਕਦੇ ਨਹੀਂ ਹੈਗੇ ਆਪਾਂ ਨੂੰ। ਮੈਨੂੰ ਆਹ ਆਹ ਫੁੱਲ ਬਹੁਤ ਸੋਹਣੇ ਲੱਗਦੇ ਨੇ। ਕੀ ਆ ਗਈ ਸੜਕ ਵਾਲੇ ਫੇਰ?
ਇਹ ਤਾਂ ਲੱਗ ਗਈ ਨੇ, ਧੋ ਦਾਂਗੇ। ਨਾ ਨਾ, ਇਹ ਤਾਂ ਉਹ ਹੋਰ ਫਸ ਗਿਆ ਸੀ ਉਹਨਾਂ ਦਾ।
ਅੱਛਾ ਅੱਛਾ,
ਉਹ ਰੋਡ ਰੂਲਰ ਜਿਹਾ ਨਹੀਂ ਹੁੰਦਾ, ਉਹ ਫਸ ਗਿਆ ਸੀ, ਉਹਨੂੰ ਕੱਟ ਕੇ ਲਿਆਏ ਨੇ।
ਪੱਟ ਲਓ ਵਧੀਆ ਜਿਹੇ ਲੰਬੇ ਜਿਹੇ ਦੋ ਦੇਖ ਕੇ ਪੱਟ ਲਓ।
ਵਧੀਆ ਹੀ ਨੇ ਆਹ। Thank you.
ਹੂੰ, ਇੱਕ ਹੋਰ ਪੱਟ ਲਓ। ਕੱਲ ਬਾਜ਼ਾਰ 'ਚ ਸਾਰੀਆਂ ਬਾਣੀਆਂ ਦੀਆਂ ਦੁਕਾਨਾਂ ਮੂਹਰੇ ਧਰੇ ਪਏ ਸੀ ਹਨਾ, ਵੇਚਣ ਵਾਲੇ ਆਉਂਦੇ ਨੇ ਉੱਥੇ, ਫਿਰ ਉਹ ਲੈ ਲੈ ਰੱਖ ਲੈਂਦੇ ਨੇ।
ਹੂੰ,
ਲਓ ਚਲੋ ਜੀ, ਇਹ ਤਾਂ ਹੋ ਗਿਆ ਕੰਮ।
ਬਿਲਕੁਲ। ਪੂਰੀ ਸਾਫ਼ ਕਰਦੀ।
ਮੈਂ ਪ੍ਰਸ਼ਾਦ ਬਣਾ ਲਾ ਹੁਣ।
ਹਾਂ, ਮੈਂ ਇਹਨੂੰ ਸਾਫ਼ ਵੀ ਕਰ ਆਵਾਂ।
ਕਰ ਲਓ ਇੱਥੇ ਸਾਫ਼ ਕਰ ਲਓ। ਹਾਂ, ਇੱਥੇ ਕਰ ਲਓ।
ਆ ਲੈ ਜਾ।
ਉੱਪਰਲੇ ਦਾ ਰੱਖ ਲਿਓ, ਟਾਹਣੀਆਂ ਜਿਹੀਆਂ ਤਾਂ ਵਾਲੇ।
ਆ ਗਿਆ ਸਟੋਰ ਦੇ ਗੇਟ 'ਤੇ ਰੱਖ ਦੀ।
ਲਓ ਜੀ, ਅੱਗ ਵੀ ਭੱਖੀ ਪਈ ਆ, ਬਸ ਇੱਧਰੋਂ ਸਾਰੀ ਤਿਆਰੀ ਆ। ਹੁਣ ਪ੍ਰਸ਼ਾਦ ਬਣਾਉਣਾ ਤਾਂ ਰਹਿ ਗਿਆ, ਆ ਵੀ ਸੁੱਕਣ ਲੱਗ ਗਿਆ। ਪ੍ਰਸ਼ਾਦ ਪ੍ਰਸ਼ਾਦ ਬਣਾ ਕੇ ਤੇ ਬਸ ਥੋੜਾ ਜਿਹਾ ਆਟਾ ਗੁੰਨਣਾ, ਫਿਰ ਮੱਥਾ ਟੇਕ ਕੇ ਹਨਾ ਗੁਰਦੁਆਰਾ ਸਾਹਿਬ ਰੋਟੀ ਭੇਜ ਦੋ, ਤੇ ਬਸ ਇੰਨਾ ਕੁ ਕੰਮ ਰਹਿ ਗਿਆ।
ਮੈਂ ਕਿੱਧਰ ਬੈਠਾਂ ਵੀ?
ਉਰੇ ਆ ਜਾਓ।
ਦੀਦੀ ਲੋਲੀਪੋਪ,
ਚਲੋ ਜੀ,
ਉਹ ਲੈ ਲੂ ਤੂੰ, ਉਰੇ ਆ ਜਾ ਜਸਨੀਤ, ਮੱਥਾ ਟੇਕੀ ਆਪਾਂ। ਉਰੇ ਆ ਜਾ, ਆ ਜਾ ਪੁੱਤ,
ਕਰ ਲਈ ਤਿਆਰੀ ਸਾਰੀ।
ਆ ਜਾ, ਇੱਧਰ ਆ ਜਾ, ਮੇਰੇ ਪਾਸ ਆ ਜਾ।
ਦੀਦੀ ਲੋਲੀਪੋਪ,
ਬਸ ਜਸਨੀਤ ਨੇ ਤਾਂ ਉਹਦੀ ਆਪਦੀ ਲੋਲੀਪੌਪ ਪਰੇ ਰੱਖ ਲਾ।
ਉਰੇ ਆ ਕੇ ਮੈਨੂੰ ਦੇ। ਮੈਨੂੰ
ਤੁਸੀਂ ਇੱਕ ਟੇਕ ਲਓ ਮੱਥਾ ਹੁਣ।
ਠੀਕ ਨਾ, ਤੂੰ ਵਿੱਚ ਬੈਠੀ ਆ ਨਾਲੇ।
ਦੀਦੀ ਲੋਲੀਪੋਪ।
ਇੱਧਰ ਦੇ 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 ਦੇਣਾ ਬਾਬੇ ਨੂੰ।
ਇਹ ਬੀਬੀ ਲੋਲੀਪੋਪ
ਜਸਨੀਤ, ਕੀ ਕਰਦੇ ਆਪਾਂ?
ਰੋਟੀ ਪਰ ਟੱਕ ਤੇ ਤੀਤੀ ਪਰ
ਰੋਟੀ ਖਾਣੀ
ਜਸਨੀਤ, ਤੂੰ ਇੱਥੇ ਬਹਿ ਜਾ, ਇੱਥੇ ਬਹਿ ਜਾ, ਉਰੇ ਆ ਕੇ, ਉਰੇ ਆ ਕੇ ਬਹਿ ਜਾ, ਇੱਥੇ ਬੈਠ ਪੁੱਤ। ਭੱਜਿਆ, ਭੱਜ ਕੇ, ਭੱਜ ਕੇ, ਭੱਜ ਕੇ, ਜਲਦੀ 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 ਜਲਦੀ, ਉੱਥੇ ਬੈਠ। ਰਵਾ ਖਾਣਾ
ਤੂੰ ਧਰਾ ਦੂ ਨਾਲ।
ਮੈਂ ਤਰ ਦੇ ਰਾਣੀ ਦਾ ਕੰਮ ਆ।
ਗੋਹੇ ਕਿੱਥੇ ਰੱਖਾਂਗੇ?
ਕੋਈ
ਤੇ तो मेरी चॉकलेट वाली निकली है।
ਕੀ ਹੈ?
ये मेरी चॉकलेट वाली लोली दे दो।
ਦੇਖਾਂ ਦੇਖਾਂ ਬਣਾ।
ये देखो चॉकलेट वाली लोली।
ਆ ਲਓ ਜੀ, ਹਵਨ ਪਾ ਲਓ।
ਹਾਂ, ਅੱਛੀ ਹੈ, ਅੱਛੀ ਹੈ।
ਬਸ ਮੈਂ ਉੱਠ ਕਰਦੀ।
पापा मैं को लोली बाट मैं खाऊंगी।
ਹੂੰ, ਬਾਈ ਗੁਰੂ ਨੂੰ ਦੇ ਦਿੰਦਾ ਇੱਕ।
ਉਹ ਗਿਰ ਗਿਆ। ਮੈਂ ਸਲਾਮੀ ਦੇਈਏ, ਲਓ ਬਈ ਸੌਲ ਦਿਓ, ਉਹਦੀ ਸਲਾਮੀ ਦੇ। ਉਹ ਲੋਲੀਪੋਪ ਚੱਕ ਲੈ ਓਏ, ਲੈ ਗੋਲੀ ਪਾਈ ਗਈ।
ਚਲੋ ਆ ਜਾਓ, ਉੱਥੇ ਬਹਿ ਜਾਓ ਸਾਡੇ ਉੱਥੇ।
ਜਸਨੀਤ ਲਿਆ ਗੋਲੀ ਪਾਈ।
ਪਟਾਕਿਆਂ ਦਾ ਹੀ ਲੱਗਿਆ ਪਿਆ, ਇੰਨੇ ਚਲਾਏ ਇੰਨੇ ਚਲਾਏ ਨੇ।
ਹੂੰ ਹੋਰ ਦੇ ਟੰਗ ਦੇ ਜਿਉਂ ਅੱਗੇ ਕਹਿੰਦੇ ਜਿਉਂ ਜਿਉਂ ਦਾ ਮਤਲਬ ਵੀ ਹੁੰਦਾ ਵੀ ਜਿਉਂਦਾ ਨਾਲ ਜਿਉਂਦਾ ਰਹਿਣਾ।
ਜੋ ਜਸਨੀਤ, ਪਾਪਾ ਦੇ ਸਿਰ 'ਚ ਕੀ ਲਾਤਾ ਦੇਖ, ਪਾਪਾ ਦੇ ਕੀ ਲਾਤਾ ਸਿਰ 'ਚ? ਉਹ ਹਟ ਜਾ। ਕੀ ਟੰਗ ਤਾ ਪਾਪਾ ਦੇ ਸਿਰ 'ਚ ਹੈ? ਦਿਓ ਪੈਸੇ।
ਕੋਈ ਨਹੀਂ, ਸਾਰਾ ਕੁਝ ਇਹਦੀ ਪੜ੍ਹਾਈ ਤੇ ਕਰੋੜਾਂ ਲੱਗਣਾ, ਇਹਨੂੰ ਵੀ ਖਾਵਾਂਗੇ ਕਿਉਂ ਪੁੱਤ ਲੱਗੂਗਾ।
ਪੈਸੇ।
ਆ ਫੋਨ ਦੇ ਦੇ ਮੇਰਾ ਫੋਨ 'ਚ ਪੈਸਾ ਹੀ ਪੈਸਾ ਹੈ।
ਮੇਰੇ ਪੁੱਤ ਨੇ ਤਾਂ ਅੱਜ ਪਹਿਲੀ ਵਾਰ ਮੰਗੇ ਨੇ ਫੋਨ। ਨਹੀਂ, ਫੋਨ ਕਿਹੜਾ ਇਹਨੇ ਉਹ ਕਰਨਾ ਇਹਨਾਂ ਨੂੰ ਤਾਂ ਆ ਤਾਂ ਲਾਇਆ ਹੀ ਸਵੇਰੇ ਲਿਫਾਫਾ, ਕੱਲ ਦੇ ਲੱਗੇ ਹੋਏ ਨੇ ਖਰਚਣ।
ਹੂੰ
ਦੀਦੀ, ਮੇਰਾ ਲੋਲੀਪੌਪ ਖੋਲ ਕੇ ਦਿਓ।
ਤੈਨੂੰ ਜਿੰਨੇ ਲੋੜ ਆ ਮੇਰੇ ਤੋਂ ਲਈ ਜਾਈਂ ਬਈ ਬੱਚੇ, ਜਿੰਨੀ ਵੀ ਲੋੜ ਆ ਬਸ ਖੁੱਲੀ
ਜਿਹੜੇ ਤਿਉਹਾਰ ਦੇ ਦਿਨ ਮਿਲਦੇ ਨੇ ਉਹਨਾਂ ਦਾ ਤਾਂ ਵੱਖਰਾ ਹੀ ਸਵਾਦ ਹੁੰਦਾ।
ਉਹ ਦੇ ਦੂੰਗਾ। ਹਜ਼ਾਰ ਲੈਣਾ, ਪੰਜ ਹਜ਼ਾਰ ਦੇਣਾ, ਪੰਜ ਹਜ਼ਾਰ ਰੁਪਈਆ ਲਿਆ ਕੇ ਦੇ ਮੈਨੂੰ।
ਆਏ ਹਾਏ, ਪਾਪਾ ਖੁੱਲੇ ਦਿਲ ਵਾਲੇ ਨੇ ਤੇਰੇ।
ਪੰਜ ਹਜ਼ਾਰ ਮੈਂ ਹੁਣੇ ਜਾ ਕੇ ਲਿਆ ਕੇ ਦਿੰਦਾ ਇਹਨੂੰ, ਚੱਕ ਕੇ ਇੱਕ ਮਿੰਟ ਰੁਕ।
ਚੱਲ ਕੋਈ ਨਾ, ਸੂਟ ਲੈ ਆਵਾਂਗੇ ਕੱਲ ਨੂੰ, ਕੱਲ ਨੂੰ ਅਸੀਂ ਸੂਟ ਲੈ ਆਵਾਂਗੇ।
ਆਪਣੇ ਖੋਲ ਕੇ ਤੇ
ਚੰਗਾ ਠੀਕ ਹੈ ਹਰਮੀਤ, ਸੂਟ ਪੱਕੇ ਕਰ ਲੈ।
ਖੋਲ ਕੇ ਤੇ
ਮੈਂ ਲੈ ਆਊਂ।
ਮੈਂ ਵੀ ਲੈ ਆਊਂ ਨਾਲ ਇੱਕ, ਮੈਨੂੰ ਵੀ ਦਵਾ।
ਨਾ ਲੈ ਲਿਓ,
ਮੈਂ ਤਾਂ ਕੋਈ ਸੂਟ ਨਹੀਂ ਲਿਆ ਹੁਣ ਕਦੇ।
ਮੈਂ ਇਹਦਾ ਹੱਥ ਲਵਾ ਦੇ ਇਹਨਾਂ ਚ ਹੀ ਹੈ। ਛੱਡ ਤੇ ਆ ਗੋਲੀ ਚਲਾ ਦੇ। ਬੜਾ ਸੁੱਤਾ ਹੈ ਮੈਂ।
ਹੁਣ ਰੋਟੀ ਪਾ ਦਾਂ, ਗੁਰਦੁਆਰਾ ਸਾਹਿਬ ਜਾ ਆਇਓ।
ਪਾ ਦੇ ਯਾਰ, ਪਾ ਦੇ,
ਰਵਨੀਤ ਜਾਣਾ ਤੇ ਨਾਲ ਫਿਰ ਬਾਹਰ ਆ ਜਾ, ਭੱਜਾ,
ਫਿਰ ਬਾਰਾਂ ਮੈਂ ਆਦਾ।
ਜਲਦੀ ਕਰੋ।
ਇੰਨਾ ਟਾਈਮ ਨਾ ਲਾਓ।
ਪਟਾਕਾ ਨਾ ਟੇੜੇ ਜੇ ਪਰਸ ਤੇ ਸੁੱਟਿਆ ਕਰੋ, ਤੁਹਾਡੀ ਮਰਜ਼ੀ ਹੈ।
ਜਸਨੀਤ ਵੀ ਜਾਊਗਾ ਕਿ ਰਹਿਣ ਦੂ? ਦੇਖ ਲਓ। ਜਸਨੀਤ, ਗੁਰਦੁਆਰਾ ਸਾਹਿਬ ਜਾਣਾ?
ਚਲੋ
ਨਹੀਂ ਤਾਲਾ ਖੋਲ ਦੁਬਾਰਾ ਟਾਪ
ਚਲ ਆਪਾਂ ਘਰੇ ਰਹਾਂਗੇ। ਹੈ
ਹੈ
ਮੈਨੂੰ ਤਾਲਾ ਖੋਲ
ਕਹਿੰਦੀ ਮੈਂ ਜਾਣਾ ਗੁਰਦੁਆਰਾ ਸਾਹਿਬ। ਅਸੀਂ ਤਾਂ ਜਾਏ ਸਵੇਰੇ ਮੱਥਾ ਟੇਕ ਕੇ ਆਏ, ਚੱਲ ਹੁਣ ਤੁਸੀਂ ਜਾਇਓ। ਲਓ ਜੀ, ਮੈਂ ਪ੍ਰਸ਼ਾਦਾ ਪਾਤਾ, ਨਵੇਂ ਲੰਚ ਬਾਕਸ ਚ ਪਾਇਆ ਤੇ ਆਹ ਢੱਕਣ ਵਧੀਆ ਨੇ। ਇਹ ਤੇ ਆਹ ਢੱਕਣ ਸੀਗੇ, ਜਿਹੜਾ ਛੋਟੇ ਵਾਲਾ ਸੀ ਉਹ ਤੇ ਨਹੀਂ ਹੈਗੇ ਸੀ।
ਮੈਨੂੰ ਉਹ ਵੱਡਾ ਵਧੀਆ ਲੱਗਦਾ ਸੀ।
ਤੇ ਸੰਦੀਪ ਕਹਿੰਦੇ ਸੀ ਉਹ ਲੈਣਾ, ਤੇ ਹੁਣ ਇਹਨੂੰ ਬਸ ਰੱਖ ਕੇ ਇਹਦਾ ਉਹ ਕਿੱਥੇ ਰੱਖਤਾ ਫਰੇਮ ਜਾ।
ਇੱਥੇ ਮੈਂ ਤਾਂ ਖੋਲਿਆ ਨਹੀਂ ਉਹ।
ਵਾਹਿਗੁਰੂ ਸਤਨਾਮ ਬਾਬਾ ਜੀ। ਇਹਦਾ ਉੱਪਰਲਾ ਵੀ ਇੱਕ ਢੱਕਣ ਹੈਗਾ ਸੀਗਾ। ਕਿੱਦਣ ਦੀ ਮੇਰੀ ਰੀਝ ਸੀਗੀ। ਪਹਿਲਾਂ ਮੇਰੇ ਕੋਲੇ ਪਲਾਸਟਿਕ ਦੇ ਲੰਚ ਬਾਕਸ ਸੀਗੇ,
ਪਹਿਲਾਂ ਲੋਕਾਂ ਨੂੰ ਚੁਕਾਏ ਨਹੀਂ ਪੁੱਤ।
ਉਹ ਪਲਾਸਟਿਕ ਦੇ ਸੀਗੇ, ਮੈਨੂੰ ਘੱਟ ਪਸੰਦ ਸੀ। ਮੈਂ ਗਲਤ ਲਾ ਲਿਆ, ਗਲਤ ਲਾ ਲਿਆ ਮੈਨੂੰ ਲੱਗਦਾ। ਇੱਕ ਹੋਰ ਆ ਨਾ ਡੱਬੀ ਇਹਦੇ ਨਾਲ, ਇੱਕ ਦੋ ਤਿੰਨ ਚਾਰ, ਹਾਂ ਇੱਕ ਡੱਬੀ ਹੋਰ ਆ ਛੋਟੀ ਅਚਾਰ ਵਗੈਰਾ ਵਾਲੀ, ਉਹ ਲਾਉਣੀ ਤਾਂ ਨਾਲ ਹੀ ਪਊਗੀ।
ਚਾਰ ਨੇ ਕੁੱਲ। ਕੁੱਲ
ਮੈਂ ਧੋ ਕੇ ਇੱਧਰ ਰੱਖਿਆ ਸੀ
ਹੂੰ। ਗੰਦ ਤਾਂ ਫੇਰ ਹੀ ਆਈ।
ਹੈ ਸਬਜ਼ੀ ਵਾਲੀ ਆ, ਮੇਰੇ ਦਿਮਾਗ ਗੇੜਾ ਖਾ ਗਿਆ।
ਹੂੰ
ਪਹਿਲਾਂ ਨਾ ਮੈਂ ਸਵੇਰੇ ਸਾਫ਼ ਕਰਕੇ ਫਿਰ ਮੈਂ ਸੁਕਾ ਕੇ ਇਹਨਾਂ ਨੂੰ ਫੇਰ ਪਾਈ ਆ ਰੋਟੀ।
ਹੂੰ
ਉਹਨਾਂ ਨੂੰ ਸੀਗਾ। ਆ ਦੇਖੋ, ਇਹ 'ਚ ਰੋਟੀ ਹੋ ਗਈ, ਇਹਦੇ 'ਚ ਹੋ ਗਈ ਖੀਰ ਹੋ ਗਈ, ਇਹ 'ਚ ਪ੍ਰਸ਼ਾਦ ਹੋ ਗਿਆ, ਇਹ 'ਚ ਸਬਜ਼ੀ ਹੋ ਗਈ, ਤੇ ਨਾਲੇ ਵੈਸੇ ਸਾਈਜ਼ ਵਧੀਆ ਹੋ ਗਿਆ ਵਾਹਿਗੁਰੂ ਦੀ ਕਿਰਪਾ ਨਾਲ।
ਹੂੰ ਹੂੰ। ਚਲੋ ਠੀਕ ਹੈ ਤੁਹਾਨੂੰ। ਮੈਨੂੰ ਉਹ ਵੱਡਾ ਬੜਾ ਸੋਹਣਾ ਲੱਗਦਾ ਸੀ।
ਉਹ ਨਹੀਂ ਸੀ ਸੋਹਣਾ ਲੱਗਦਾ, ਇਹਦੀ ਸ਼ੇਪ ਇਹਦੀ ਸ਼ੇਪ ਬਹੁਤ ਸੋਹਣੀ ਲੱਗਦੀ ਆ।
ਉਹ ਮੈਨੂੰ ਲੱਗਦਾ ਸੀ ਨਾ। ਹੂੰ ਹੂੰ।
ਚਲੋ ਤੇਰੇ ਪਾਪਾ ਕਹਿੰਦੇ ਉਹ ਸੀ ਵਧੀਆ ਲੱਗਦਾ।
ਚਲੋ ਤੁਹਾਡਾ
ਲਓ ਜੀ, ਰਵਨੀਤ ਤੇ ਰਵਨੀਤ ਦੇ ਪਾਪਾ ਜਾਂਦੇ ਨੇ ਗੁਰਦੁਆਰਾ ਸਾਹਿਬ ਪ੍ਰਸ਼ਾਦਾ ਲੈ ਕੇ। ਮੈਂ ਸਵੇਰੇ ਜਦ ਨਾ ਸਾਂਝੀ ਤੇਰਨ ਗਏ ਸੀ ਅਸੀਂ, ਉਦੋਂ ਜਾ ਆਏ ਸੀ। ਇੱਕ ਪਾਸੇ ਲੱਤਾਂ ਕਰਕੇ ਇਹਨੂੰ ਬੈਠਣਾ ਨਹੀਂ ਆਉਂਦਾ ਹਨਾ। ਹੈ ਨਾ ਡਿੱਗਣ ਡਿੱਗਣਾ ਪਈ ਪੁੱਤ, ਇਹਨੂੰ ਆਉਂਦਾ ਹੀ ਨਹੀਂ ਬੈਠਣਾ ਮੋਟੇ ਨੂੰ ਹਜੇ।
ਉਹ ਨਹੀਂ ਨਹੀਂ, ਐਂ ਬੈਠ ਪੁੱਤਾਂ ਮੈਨੂੰ ਉਹ ਬਿਠਾਉਣਾ ਨਹੀਂ ਆਉਂਦਾ ਸਭ ਕੁਛ। ਉਹ ਬੈਠਣਾ ਕਿਹੜਾ ਜ਼ਰੂਰੀ ਹੈ, ਜਿਹੜਾ ਤਰੀਕਾ ਹੈ ਕਿਵੇਂ ਬੈਠਣ ਦਾ।
ਇਹ ਕਦੇ ਬੈਠਿਆ ਨਹੀਂ ਨਾ, ਇਹ ਐਂ ਬਹਿੰਦਾ।
ਜ਼ਰੂਰੀ ਬਾਦੀ ਤਰੀਕਿਆਂ 'ਚ ਵਾੜ ਗਏ।
ਚੱਲ ਕੋਈ ਨਾ, ਫਿਰ ਕੀ ਹੁੰਦਾ, ਹੀ ਬਹਿ ਜਾ।
ਤੇ ਉਹ ਛੋਟਾ ਜਿਹਾ ਕਹਿੰਦਾ ਜਾਣ ਨੂੰ, ਛੋਟਾ ਕਹਿੰਦਾ।
ਅੱਜ ਸਲਵਾਰ ਸੂਟ ਪਾਏ ਕਰਕੇ ਹੈ ਉਹਦਾ ਅੰਦਰ ਖੇਡ ਲੱਗਿਆ ਹੋਇਆ, ਤੁਹਾਨੂੰ ਮੱਥਾ ਨਹੀਂ ਟੇਕਣ ਦੇਣਾ, ਫੇਰ ਜਾ ਆਵਾਂਗੇ ਉਹਦੇ ਨਾਲ। ਤੁਸੀਂ ਪਰਸੋਂ ਚਲੋ ਜੀ ਚਲੇ ਗਏ। ਰਵਨੀਤ ਨਾ ਹੁਣ ਛੋਟੀ ਤੋਂ ਇੱਕਦਮ ਬੱਚਾ ਵੱਡਾ ਹੋ ਜਾਂਦਾ, ਕਦੋਂ ਪਤਾ ਹੀ ਨਹੀਂ ਲੱਗਦਾ ਹਨਾ। ਇਹ ਕਦੇ ਬੈਠੀ ਹੋਈ ਨਹੀਂ ਮੋਟਰਸਾਈਕਲ ਦੇ ਇੱਕ ਪਾਸੇ ਲੱਤਾਂ ਕਰਕੇ, ਫਿਰ ਆਇਆ ਹੁੰਦਾ ਵੀ ਬੱਚਾ ਡਿੱਗਣਾ ਪਵੇ। ਤੇ ਅੱਜ ਸੂਟ ਨਾਲ ਵੱਡੀ ਸਾਰੀ ਲੱਗਦੀ ਆ।